ਮੇਰਾ ਲੀਵਰ ਫੈਟੀ ਸੀ ਜੀ।
ਅੱਛਾ ਜੀ।
ਪੇਟ 'ਚ ਪ੍ਰੋਬਲਮ ਰਹਿੰਦੀ ਆ।
ਠੀਕ ਹੈ ਜੀ।
ਤੇ ਵਿਟਾਮਿਨ ਡੀ ਘਟਣ ਲੱਗਾ ਉਹਦੇ ਨਾਲ।
ਠੀਕ ਹੈ ਜੀ।
ਵੀਕਨੈਸ ਜਾਂ ਬੀ ਪੀ ਘਟ ਜਾਂਦਾ ਸੀ।
ਠੀਕ ਹੈ ਜੀ।
ਤੇ ਹੁਣ ਮੈਨੂੰ ਕਾਫੀ ਫਰਕ ਆ ਇਹਦੇ ਨਾਲ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਜੀ ਇਹ?
ਮੈਨੂੰ ਬਹੁਤ ਪੁਰਾਣੀ ਹੈ ਜੀ ਲੀਵਰ ਦੀ ਤੇ ਪੇਟ ਦੀ, ਘੱਟ ਤੋਂ ਘੱਟ ਪੱਚੀ ਤੀਹ ਸਾਲ ਤੋਂ ਮੈਂ ਦਵਾਈ ਲੈ ਰਿਹਾ।
ਠੀਕ ਹੈ ਜੀ।
ਤੇ
ਓਕੇ, ਕੀ ਨਾਮ ਆ ਜੀ ਆਪਣਾ, ਕਿਹੜੀ ਜਗ੍ਹਾ ਤੋਂ ਜੀ ਆਪਾਂ?
ਮੇਰਾ ਨਾਮ ਪਰਮਿੰਦਰਜੀਤ ਸਿੰਘ ਹੈ ਜੀ।
ਠੀਕ ਹੈ ਜੀ।
ਪਿੰਡ ਕਲਾਨੌਰ ਹੈ, ਜ਼ਿਲ੍ਹਾ ਗੁਰਦਾਸਪੁਰ ਹੈ।
ਓਕੇ ਜੀ। ਜਿਵੇਂ ਤੁਸੀਂ ਦਿੱਕਤਾਂ ਸੀ ਭਾਜੀ, ਇਹ ਬਹੁਤ ਦਵਾਈਆਂ ਤੁਸੀਂ ਖਾਧੀਆਂ ਹੋਣੀਆਂ ਕਿ ਨਹੀਂ, ਕਿਵੇਂ ਰਿਹਾ ਜੀ ਸਿਸਟਮ?
ਤੇ ਬਹੁਤ ਜੀ, ਮੈਂ ਕੋਈ ਡਾਕਟਰ ਨਹੀਂ ਛੱਡਿਆ, ਐਲੋਪੈਥੀ 'ਚ ਵੀ ਜਾਂ ਕੋਈ ਆਯੁਰਵੈਦਿਕ ਵੀ।
ਅੱਛਾ ਜੀ।
ਅੰਮ੍ਰਿਤਸਰ ਤੁਸੀਂ ਕਿਸੇ ਵੀ ਡਾਕਟਰ ਦਾ ਨਾਂ ਲਓ, ਮੈਂ ਹਰ ਇੱਕ ਕੋਲ ਗਿਆ।
ਅੱਛਾ। ਓਕੇ ਜੀ। ਅੱਛਾ ਜੀ। ਮਤਲਬ ਵੀਹ ਪੱਚੀ ਸਾਲਾਂ ਦਾ ਜਿਹੜਾ ਸਫ਼ਰ ਰਿਹਾ, ਬਹੁਤ ਦਵਾਈਆਂ ਖਾਧੀਆਂ ਨੇ।
ਸਭ ਤੋਂ ਹਾਂ ਹਾਂਜੀ, ਇੱਦਾਂ ਹੀ ਹੈ।
ਤੇ ਤੁਸੀਂ ਦੋਨਾਂ ਨੇ ਸਟਾਰਟ ਕੀਤਾ ਸੀ, ਹੈ ਨਾ ਜੀ?
ਹਾਂ, ਮੈਂ ਮੇਰੇ ਨਾਲ ਦਿਆਂ ਨੇ ਕੀਤਾ ਵਾ ਅਤੇ ਠੀਕ ਹੈ।
ਉਹਨਾਂ ਨੂੰ ਵੀ ਪ੍ਰੋਬਲਮਾਂ ਸੀ ਵਾਹਵਾ, ਹੈ ਨਾ ਜੀ?
ਉਹਨਾਂ ਨੂੰ ਵੀ ਜਿਵੇਂ ਵਿਟਾਮਿਨ ਡੀ ਉਹਨਾਂ ਦਾ ਵੀ ਘਟਦਾ ਸੀ ਜਾਂ ਲੱਤਾਂ ਦਰਦ, ਬੀ ਪੀ ਹਾਈ ਹੋ ਜਾਣਾ, ਸ਼ੂਗਰ ਆ।
ਹਾਂਜੀ। ਠੀਕ ਹੈ ਜੀ।
ਅਤੇ ਕਾਫੀ ਫਰਕ ਆ ਜੀ, ਸਾਨੂੰ ਕੋਈ ਚਾਲੀ ਕੁ ਦਿਨ ਹੋ ਗਏ ਹੋਣੇ ਕਰਦੇ ਨੂੰ, ਪੈਂਤੀ ਚਾਲੀ ਦਿਨ।
ਚਾਲੀ ਕੁ ਦਿਨ ਯੂਜ਼ ਕਰਦਿਆਂ ਨੂੰ ਹੋ ਗਏ ਜੀ।
ਹਾਂਜੀ ਹਾਂਜੀ।
ਹੁਣ ਜਿਵੇਂ ਤੁਹਾਨੂੰ ਥਕਾਵਟ ਸੀ, ਓਕੇ ਹੈ ਜੀ ਹੁਣ?
ਹਾਂ, ਬਹੁਤ ਘੱਟ ਹੈ ਜੀ ਹੁਣ, ਮਾਮੂਲੀ ਜੀ ਐਵੇਂ ਨਹੀਂ।
ਜਿਵੇਂ ਨੀਂਦ ਦਾ ਕਿਵੇਂ ਹੈ ਜੀ ਹੁਣ?
ਨੀਂਦ ਵੀ ਛੇ ਕੁ ਘੰਟੇ ਆ ਹੀ ਜਾਂਦੀ ਹੈ ਮੈਨੂੰ, ਪਹਿਲਾਂ ਨਹੀਂ।
ਛੇ ਘੰਟੇ ਵਧੀਆ ਨੀਂਦ ਆ ਜਾਂਦੀ ਹੈ ਜੀ।
ਹਾਂ, ਉੱਦਾਂ ਪਹਿਲਾਂ ਮੈਨੂੰ ਸਾਰੀ ਰਾਤ ਇੱਦਾਂ ਹੀ ਲੰਘ ਜਾਂਦੀ ਸੀ ਪਾਸੇ ਮਾਰਦੇ ਹੀ ਬਸ।
ਓਕੇ, ਜਿਵੇਂ ਪੇਟ ਦੀ ਪ੍ਰੋਬਲਮ ਸੀ ਜੀ?
ਹਾਂਜੀ, ਪੇਟ ਦੀ ਥੋੜ੍ਹੀ ਠੀਕ ਹੈ ਅੱਗੇ ਨਾਲੋਂ, ਪਰ ਹਾਂਜੀ, ਅਤੇ ਇਹ ਆ ਵੀ ਪਰਹੇਜ਼ ਪਰਹੂਜ ਨਹੀਂ ਗਾ ਮੇਰਾ ਇੰਨਾ, ਨਹੀਂ ਤਾਂ ਬਹੁਤ ਜ਼ਿਆਦਾ ਪੈ ਜੇ।
ਮਤਲਬ ਪੰਜਾਹ ਪਰਸੈਂਟ ਫਰਕ ਹੈਗਾ ਜੀ। ਅੱਛਾ ਜੀ।
ਹੁਣ ਮੈਂ ਡਿਆ ਪਰਹੇਜ਼ ਵੀ ਕਰਨ।
ਓਕੇ ਜੀ।
ਹਾਂਜੀ।
ਤੇ ਬੀ ਪੀ ਲੋ ਦੀ ਸੀ ਜਿਵੇਂ ਜੀ?
ਉਹ ਠੀਕ ਹੈ ਜੀ।
ਹੁਣ ਕੋਈ ਥਕਾਵਟ ਨਹੀਂ, ਪੂਰੀ ਐਨਰਜੀ ਹੈ ਜੀ।
ਨਾ ਕੋਈ, ਹਾਂਜੀ ਹਾਂਜੀ, ਬਿਲਕੁਲ।
ਲੱਖਾਂ ਹੀ ਲੋਕ ਭਾਜੀ ਤੁਹਾਡੀ ਵੀਡੀਓ ਦੇਖਣਗੇ, ਹੁਣ ਕੀ ਸੁਨੇਹਾ ਦੇਣਾ ਚਾਹੋਗੇ ਬਾਡੀ ਸਰਵਿਸ ਬਾਰੇ?
ਮੈਂ ਕਹਿੰਦਾ ਜੀ ਬਹੁਤ ਵਧੀਆ ਚੀਜ਼ ਆ, ਕੋਈ ਦਵਾਈ ਨਹੀਂ ਗੀ ਇਹ 'ਚ, ਸਿਰਫ ਵਿਟਾਮਿਨ ਹੀ ਆ।
ਬਿਲਕੁਲ ਜੀ। ਬਿਲਕੁਲ, ਸਿਹਤ ਕਰਾਉਣੀ ਚਾਹੀਦੀ ਹੈ ਹਰੇਕ ਬੰਦੇ ਨੂੰ।
ਹਾਂ ਜੀ, ਕਰਾਉਣੀ ਚਾਹੀਦੀ ਹੈ। ਮੈਂ ਤਾਂ ਇੱਥੇ ਤੁਹਾਨੂੰ ਦੱਸਿਆ ਵੀ ਤੁਹਾਡੇ ਕੋਲ ਦੋ ਤਿੰਨਾਂ ਬੰਦਿਆਂ ਨੂੰ ਦਵਾਈ ਹੈ, ਮੈਂ ਵੀ ਹੋਰ ਵੀ ਲੈ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਉਹਨਾਂ ਨੂੰ ਥੋੜ੍ਹੇ ਦਿਨ ਹੋਇਆ ਲੈਣੇ ਨੂੰ।
ਹਾਂਜੀ, ਹਾਲੇ ਤਾਂ ਸਟਾਰਟ ਕੀਤਾ ਉਹਨਾਂ ਨੇ ਜੀ।
ਹਾਂਜੀ ਹਾਂਜੀ, ਅਤੇ ਚੰਗੀ ਚੀਜ਼ ਹੈ ਜੀ।
ਧੰਨ ਧੰਨਵਾਦ ਭਾਜੀ ਬਹੁਤ ਬਹੁਤ ਤੁਹਾਡਾ ਜੀ।
ਠੀਕ ਹੈ।